ਉੱਚੀਆਂ ਲੰਮੀਆਂ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ, ਬੇਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਓਏ।
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਨੀ ਗਿੱਟੀ ਦੇ ਰੋਟੀ ਗੁੰਦੀ ਜਾਂਦੀ, ਨੀ ਗਿੱਟੀ ਦੇ ਰੋਟੀ ਗੁੰਦੀ ਜਾਂਦੀ, ਨੀ ਗਿੱਟੀ
ਦੋ ਜਾਣੇ ਵੇ ਕੋਈ ਰਾਜਾ ਤੇ ਵਜ਼ੀਰ ਮਾਹੀਆ, ਬੇਲੀਆਂ ਵੇ ਕੋਈ ਰਾਜਾ ਤੇ ਵਜ਼ੀਰ। ਝੂਟ ਝਟੇਂਦੇ ਡਿੱਗ ਪਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ, ਬੇਲੀਆਂ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ।
ਵਿੱਚ ਸੋਨੇ ਦੀਆਂ ਵਾਲੀਆਂ, ਰੇਸ਼ਮੀ ਡੱਬੀ ਦੇ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ। ਮੇਰੇ ਵੇ ਕੱਤਣ ਨੂੰ ਚਰਖਾ ਲਿਆਇਓ, ਮੇਰੇ ਵੇ ਕੱਤਣ ਨੂੰ ਚਰਖਾ ਲਿਆਇਓ, ਮੇਰੇ ਵੇ ਕੱਤਣ ਨੂੰ ਚਰਖਾ ਲਿਆਇਓ, ਮੇਰੇ ਵੇ ਕੱਤਣ ਨੂੰ।
ਨੀ ਕੁੜੀਓ ਖੇਡ ਲਾ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਲੜੀ ਦਾ ਰੱਖ ਲੈ ਜਾਊਗਾ। ਕਰੇ ਆਇਆ ਬੋਤੀਏ ਭਰਾਵਾ ਮਾਰੀਏ, ਤੈਨੂੰ ਧੀਆਂ ਤੇ ਲੈਣ ਨਾ ਆਇਆ। ਬੋਤੀਏ ਭਰਾਵਾ ਮਾਰੀਏ, ਆਜੀ ਵੀਰ ਨਾ ਸੱਸ ਚੰਦਰੀ ਕੁੰਡਾ ਅਗਨੂ ਬੜੇ ਰੰਗ ਲੱਗੇ ਆਂਦੇ ਵਾਲੇ।
ਹੱਸ ਲੈ ਨੀ ਕੁੜੀਓ ਖੇਡ।
ਸਾਉਣ ਦਾ ਮਹੀਨਾ ਬਹੁਤ ਹੀ ਪਿਆਰਾ ਮਹੀਨਾ ਮੰਨਿਆ ਜਾਂਦਾ ਹੈ, ਕਿਉਂਕਿ ਇਸ ਮਹੀਨੇ ਇੱਕ ਨਵੀਂ ਦੁਲਹਨ ਨੂੰ ਆਪਣੇ ਪੇਕੇ ਪਿੰਡ ਆਉਣ ਦਾ ਇੱਕ ਸੁਨਹਿਰੀ ਮੌਕਾ ਮਿਲਦਾ ਹੈ। ਉਹ ਤੀਆਂ ਦੇ ਤਿਉਹਾਰ ਤੇ ਆ ਕੇ ਆਪਣੇ ਸਹੇਲੀਆਂ, ਭਾਬੀਆਂ, ਭੈਣਾਂ ਨੂੰ ਮਿਲਦੀ ਹੈ ਅਤੇ ਇਸ ਕਰਕੇ ਤੀਆਂ ਬਹੁਤ ਹੀ ਬਹੁਤ ਹੀ ਉਤਸ਼ਾਹ ਨਾਲ ਮਨਾਈਆਂ ਜਾਣੀਆਂ ਚਾਹੀਦੀਆਂ ਨੇ। ਜਿੱਦਾਂ ਕਿ ਇਸ ਵਾਰ ਬੁਢਲਾਡਾ ਸ਼ਹਿਰ ਦੇ ਵਿੱਚ ਸਾਰੇ ਐਮ ਸੀ ਦੇ ਦੁਆਰਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਸੀ। ਸਾਰੇ ਐਮਸੀਆਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਹਾਂਜੀ, ਸਾਨੂੰ ਪੰਜਾਬੀ ਸੱਭਿਆਚਾਰ ਬਹੁਤ ਵਧੀਆ ਲੱਗਿਆ ਜੀ, ਬਹੁਤ ਇੰਜੋਏ ਕੀਤਾ ਜੀ ਆ, ਬਹੁਤ ਨੱਚੇ ਨੱਚੇ ਕੁੱਦੇ ਜੀ। ਬਹੁਤ ਧੰਨਵਾਦ ਜੀ। ਹਾਂਜੀ, ਸਾਰਿਆਂ ਨੇ ਜਿਹੜਾ ਪ੍ਰੋਗਰਾਮ ਰਲ ਕੇ ਕੀਤਾ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਤੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਸੀ। ਅਸੀਂ ਚਾਹੁੰਦੇ ਹਾਂ ਹਰ ਸਾਲ ਐਵੇਂ ਹੀ ਮਨਾਇਆ ਜਾਵੇ ਤੀਆਂ ਦਾ ਫੰਕਸ਼ਨ ਤੇ ਸਾਰੇ ਐਮਸੀਆਂ ਦਾ ਬਹੁਤ ਬਹੁਤ ਧੰਨਵਾਦ, ਉਹ ਆਏ ਇੱਥੇ, ਬਹੁਤ ਵਧੀਆ ਮਨਾਇਆ ਗਿਆ। Thank you.
ਤੀਆਂ ਦਾ ਪ੍ਰੋਗਰਾਮ ਕਰਾਇਆ ਗਿਆ।
ਇਸ ਤੋਂ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਬਿਰਧ ਆਸ਼ਰਮ ਪੰਦਰਾਂ ਤੇ ਸਤਾਰਾਂ ਤੇ ਸੱਤ ਵਾਰਡ ਦੇ ਇੱਧਰਲੇ ਪਾਸੇ ਕੋਈ ਪ੍ਰੋਗਰਾਮ ਤੀਆਂ ਦਾ ਅੱਜ ਤੱਕ ਨਹੀਂ ਹੋਇਆ। ਮੰਡੀ ਵਾਲੇ ਪਾਸੇ ਬਹੁਤ ਅਸੀਂ ਪਹਿਲਾਂ ਵੀ ਮੈਂ ਉਧਰਲੇ ਪਾਸੇ ਰਾਮਲੀਲਾ ਗਰਾਊਂਡ 'ਚ ਕਰਾਉਂਦੀ ਹੁੰਦੀ ਸੀ। ਇਸ ਵਾਰ ਅਸੀਂ ਸੋਚਿਆ ਵੀ ਇੱਧਰਲੇ ਏਰੀਏ ਨੂੰ ਵੀ ਇੰਜੋਏ ਕਰਵਾਇਆ ਜਾਵੇ, ਇੱਧਰਲੀਆਂ ਬੱਚੀਆਂ ਤੇ ਔਰਤਾਂ ਨੂੰ ਵੀ ਪਤਾ ਲੱਗੇ ਵੀ ਸੱਭਿਆਚਾਰ ਪ੍ਰੋਗਰਾਮ ਕਿਵੇਂ ਹੋਣੇ ਚਾਹੀਦੇ ਨੇ, ਤਾਂ ਕਿ ਛੋਟੀਆਂ ਇਹ ਇਸ ਕਰਕੇ ਬਿਰਧ ਆਸ਼ਰਮ 'ਚ ਕਰਾਇਆ ਵੀ ਖੁੱਲ੍ਹਾ ਵਾਤਾਵਰਨ, ਸਾਡੀਆਂ ਬੱਚੀਆਂ ਇੱਥੇ ਆਉਣ, ਉਹਨਾਂ ਨੂੰ ਪਤਾ ਲੱਗੇ ਸੱਭਿਆਚਾਰਕ ਬਾਰੇ। ਤੇ ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਦਰਪਨ ਸਲੂਨ ਦੇ ਵਿੱਚੋਂ ਮੈਡਮ ਬੁਲਾਏ ਹੋਏ ਨੇ ਤੇ ਇਹਨਾਂ ਦਾ ਅਸੀਂ ਉਰੇ ਨਿੱਘਾ ਸਵਾਗਤ ਕਰਦੇ ਹਾਂ ਤੇ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਉਰੇ ਪਹੁੰਚੇ ਨੇ। ਤੇ ਅਸੀਂ ਕਿ ਚਾਹੁੰਦੇ ਹਾਂ ਵੀ ਦਰਪਣ ਸਲੂਨ ਆ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਸਾਡਾ ਸੱਭਿਆਚਾਰ ਦੇ ਨਾਲ ਇਦਾਂ ਹੀ ਜੁੜਿਆ ਰਹਿਣ। ਤੇ ਸਾਰੀਆਂ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਔਰਤਾਂ ਨੇ, ਉਹ ਵੱਧ ਤੋਂ ਵੱਧ ਆਪਣੀਆਂ ਬੱਚੀਆਂ ਨੂੰ ਸੱਭਿਆਚਾਰ ਦੇ ਨਾਲ ਜੋੜਨ ਤੇ ਇੰਜੋਏ ਕਰਨ।
ਗੁੱਡ ਈਵਨਿੰਗ, ਨਮਸਤੇ, ਰਾਮ ਰਾਮ, ਆਦਾਬ। ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ, ਕਿਉਂਕਿ ਇਦਾਂ ਦਾ ਵਿਰਸਾ, ਜਿਹੜਾ ਵਿਰਸੇ ਦੇ ਨਾਲ ਜੁੜਿਆ ਮੇਲਾ ਮੈਂ ਕਦੇ ਵੇਖਿਆ ਹੀ ਨਹੀਂ ਸੀ। ਤੇ ਅਸੀਂ ਧੰਨਵਾਦ ਕਰਦੇ ਹਾਂ ਮੈਡਮ ਸੁਖੀ ਜੀ ਦਾ ਤੇ ਮੈਡਮ ਜਿਹੜੇ ਇਹਨਾਂ ਦੇ ਨਾਲ ਹੋਰ ਇਹਨਾਂ ਦੇ ਸਾਥੀ ਨੇ ਤੇ ਨੀਲਮ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਚਾਂਸ ਦਿੱਤਾ ਵੀ ਅਸੀਂ ਇੱਥੇ ਆ ਪਾਈਏ ਤੇ ਇਹ ਦੇਖ ਸਕੀਏ। ਤੀਜ ਦੇ ਇਦਾਂ ਦੇ ਮੇਲੇ ਤਾਂ ਮੈਂ ਬਹੁਤ ਅਟੈਂਡ ਕੀਤੇ ਨੇ, ਬਟ ਜਿਹੜਾ ਇਸ ਤਰ੍ਹਾਂ ਵਿਰਾਸਤ ਦੇ ਨਾਲ ਜੁੜਿਆ ਹੋਇਆ, ਉਹ ਮੇਰਾ ਸ਼ਾਇਦ ਅਹ, ਪਹਿਲਾ ਹੀ ਹੈ, ਅਹ ਜਿੱਥੇ ਸੱਚੀ ਮੁੱਚੀ ਲੋਕ ਖੁਦ ਤੋਂ ਬੋਲੀਆਂ ਪਾ ਰਹੇ ਨੇ ਤੇ ਖੁਦ ਤੋਂ ਗਿੱਧਾ ਪਾ ਰਹੇ ਨੇ, ਕਿਉਂਕਿ ਆਮ ਤੌਰ ਤੇ ਡੀਜੇ ਦੇ ਉੱਤੇ ਹੀ ਨ- ਅਹ ਨੱਚੀ ਜਾਂਦੇ ਹੁੰਦੇ ਆ ਵੀ ਬਸ ਲਗਾ ਲਿਆ ਤੇ ਨੱਚ ਲਓ। ਔਰ ਇੱਥੋਂ ਅਹ ਆਉਣ ਤੇ ਹੀ ਮੈਨੂੰ ਯਾਦ ਆਉਂਦਾ ਹੈ ਵੀ ਇਹ ਕਿਉਂ ਮਨਾਇਆ ਗਿਆ, ਕਿੱਥੋਂ ਸ਼ੁਰੂ ਹੋਇਆ। ਜਿੱਦਾਂ ਪਹਿਲਾਂ ਔਰਤਾਂ ਘਰਾਂ ਦੇ ਵਿੱਚ ਹੀ ਬੰਦ ਰਹਿੰਦੀਆਂ ਸੀ ਤੇ ਇਹ ਸਾਵਣ ਦਾ ਮਹੀਨਾ ਆਉਣ ਤੇ ਫਿਰ ਇਸ ਤਰ੍ਹਾਂ ਬਣਾਇਆ ਗਿਆ। ਜਿਨ੍ਹਾਂ ਨੇ ਬਣਾਇਆ, ਮੈਂ ਕਹਿੰਦੀ ਹਾਂ ਉਹ ਵਸਦੇ ਰਹਿਣ ਉਹ, ਜਿਨ੍ਹਾਂ ਨੇ ਇਦਾਂ ਦੀਆਂ ਅਹ, ਰੀਤਾਂ ਸ਼ੁਰੂ ਕੀਤੀਆਂ ਵੀ ਔਰਤਾਂ ਆਪਣੇ ਮਨਾਂ ਦੇ ਭਾਵ ਆਪਣੇ ਮਨਾਂ ਦੇ ਵਿੱਚ ਹੀ ਰਹਿ ਜਾਂਦੇ ਸੀ। ਤਾਂ ਸਾਵਣ ਦੇ ਮਹੀਨੇ ਦੇ ਵਿੱਚ ਉਹ ਮਾਇਕੇ ਆਉਂਦੀਆਂ ਸੀ, ਆਪਣੇ ਮਾਇਕੇ ਆਉਂਦੀਆਂ ਤੇ ਉੱਥੋਂ ਦੇ ਇਦਾਂ ਦੇ ਮੇਲਿਆਂ ਦੇ ਵਿੱਚ ਆਪਣੇ ਮਨਾਂ ਦੇ ਭਾਵਾਂ ਨੂੰ ਇੱਕ ਦੂਜੇ ਨਾਲ ਵਿਅਕਤ ਕਰ ਸਕਦੀਆਂ ਸੀ, ਆਪਣੇ ਗਿੱਧੇ ਪਾਉਂਦੀਆਂ, ਖੁਸ਼ੀਆਂ ਮਨਾਉਂਦੀਆਂ, ਨਵੇਂ-ਨਵੇਂ ਸੂਟ ਲੈਂਦੀਆਂ, ਸਹੇਲੀਆਂ ਨੂੰ ਮਿਲਦੀਆਂ, ਭਾਬੀਆਂ ਭਰਜਾਈਆਂ ਨਾਲ ਜਿੰਨਾ ਇੰਜੋਏ ਆਪਣੇ ਦਿਲ ਦੇ ਵਿੱਚ ਸਹੁਰਿਆਂ ਦਾ ਘਰ ਨਹੀਂ ਕਰ ਸਕਦੀਆਂ ਸੀ, ਉਹ ਪੇਕਿਆਂ ਦੇ ਘਰ ਆ ਕੇ ਕਰਦੀਆਂ ਸੀ।
Thank you. ਤੀਆਂ ਧੀਆਂ ਦਾ ਤਿਉਹਾਰ ਤੇ ਇੱਥੇ ਆਉਣ ਤੇ ਅਸੀਂ ਦਰਪਨ ਸੈਲੂਨ ਵੱਲੋਂ ਇੱਕ ਆਫਰ ਦੇਣਾ ਚਾਹੁੰਦੇ ਆ। ਜਿਹੜੇ ਵੀ ਬੱਚੇ, ਵੈਸੇ ਤਾਂ ਸਪੈਸ਼ਲੀ ਇਹ ਇਹਨਾਂ ਵਾਰਡਸ ਵਾਸਤੇ ਹੀ ਸੀ ਜਿਹੜਾ ਤਿੰਨ ਵਾਰਡਸ ਨੇ ਮਿਲ ਕੇ ਲਗਾਇਆ ਹੋਇਆ, ਬਟ ਕੋਈ ਵੀ ਜਿਹੜਾ ਨਹੀਂ ਦੇ ਸਕਦਾ ਤਾਂ ਦਰਪਨ ਸੈਲੂਨ ਵੱਲੋਂ ਇਹ ਕੋਰਸ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਦਿੱਤਾ ਜਾਊਗਾ। ਵੈਸੇ ਤਾਂ ਇਹ ਕੋਰਸ ਪੱਚੀ ਤੀਹ ਹਜ਼ਾਰ ਦਾ ਹੁੰਦਾ ਹੈ ਤੇ ਦੋ ਹਜ਼ਾਰ ਪਰ ਮੰਥ ਦੇ ਵਿੱਚ ਦਿੱਤਾ ਜਾਊਗਾ। ਇਹ ਬੱਚੇ ਤੇ ਡਿਪੈਂਡ ਕਰਦਾ ਉਹ ਕਿੰਨੀ ਦੇਰ ਦੇ ਵਿੱਚ ਕੈਚ ਕਰਦਾ। ਤਾਂ ਇਹ ਤੁਹਾਡੇ ਲਈ ਬਹੁਤ ਅੱਛੀ ਆਫਰ ਹੈ। ਜੋ ਲੋਕ ਪੇ ਨਹੀਂ ਕਰ ਸਕਦੇ, ਉਹਨਾਂ ਲਈ ਦੋ ਹਜ਼ਾਰ ਪਰ ਮੰਥ ਦੇ ਵਿੱਚ। Thank you.
ਮੇਰਾ ਵੀਰ ਕਲੈਰੀ ਮੋਰ ਤੇ ਆਸ਼ਿਕ ਹੋ ਗਿਆ ਨੀ, ਮੇਰਾ ਵੀਰ ਕਲੈਰੀ ਮੋਰ।
ਪੱਚੀਆਂ ਰੁਪਈਆਂ ਦੀਆਂ ਚੂੜੀਆਂ ਚੜਾਉਣੀਆਂ, ਪੱਚੀਆਂ ਰੁਪਈਆਂ ਦੀਆਂ ਚੂੜੀਆਂ ਚੜਾਉਣੀਆਂ, ਪਿਛਲੀ ਚੂੜੀ ਚੁਭਦੀ ਐ, ਬੀਬੀ ਨਣਦੇ ਤੇਰੀ ਫੁਗਦੀ ਐ, ਬੀਬੀ ਨਣਦੇ ਤੇਰੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.